ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ।
ਤੇ ਇੰਨੀ ਕੁ ਆਪਾਂ ਸਟਾਰਟਅਪ ਕਰਨ ਲੱਗਿਆ, ਆਪਾਂ ਚਾਰ ਟੇਕ ਲਏ ਆ, ਮੈਂ ਦੱਸਣਾ ਚਾਹੁੰਦਾ।
ਹਮ।
ਤੇ ਕ- ਪਰਸੋਂ ਆ ਨਾ ਆਪਾਂ ਇੱਕ ਵੀਡੀਓ ਪਾਈ ਤੇ ਮੰਮੀ ਨੇ ਆਪਣੇ ਬਾਰੇ ਦੱਸਿਆ ਸੀ ਥੋੜਾ ਜਿਹਾ, ਤੇ ਬਾਕੀ ਮੰਮੀ ਅੱਗੇ ਗੱਲ ਕਰਨਗੇ। ਮੰਮੀ, ਤੁਹਾਨੂੰ ਭੈਣ ਭਰਾਵਾਂ ਨੇ ਇੰਨੇ ਵਧੀਆ ਵਧੀਆ ਕਮੈਂਟ ਕੀਤੇ।
ਮੈਨੂੰ ਬਹੁਤ ਵਧੀਆ ਲੱਗਾ।
ਹਾਂ ਤੇ
ਬਹੁਤ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ। ਮੇਰੇ ਭੈਣ ਭਰਾਵਾਂ ਨੇ ਮੇਰਾ ਹਾਲ ਚਾਲ ਜਾਣਿਆ, ਮੈਂ ਵੀ ਆਪਣਾ ਸਾਰਾ ਦੁੱਖ ਸੁਣਾਇਆ। ਮੈਨੂੰ ਆਪਣੇ ਆਪ ਦੇ ਵਿੱਚ ਕੱਲ ਕੱਲ ਦਾ ਇਸ ਤਰ੍ਹਾਂ ਮਹਿਸੂਸ ਹੋਣ ਡਿਆ ਜਿਸ ਤਰ੍ਹਾਂ ਮੈਂ ਨਾ ਮਤਲਬ ਬਿਲਕੁਲ ਠੀਕ ਠਾਕ ਆਪਣੇ ਆਪ ਨੂੰ ਮਹਿਸੂਸ ਕਰਨ ਦੀ ਆ।
ਹਾਂ
ਸਾਰੇ ਭੈਣ ਭਰਾ ਮੇਰੇ ਨਾਲ ਜੁੜੇ ਨੇ, ਉਹਨਾਂ ਦਾ ਮੇਰੇ ਸਿਰ ਦੇ ਉੱਤੇ ਹੱਥ ਆ, ਮੈਂ ਬਿਲਕੁਲ ਠੀਕ ਠਾਕ ਆਪਣੇ ਨੂੰ ਮਹਿਸੂਸ ਕਰ
ਹਾਂ, ਬਸ ਇਹ ਆ ਵੀ ਯਾਰ ਤੁਹਾਡੀਆਂ ਨਾ ਦੁਆਵਾਂ ਦੀ ਬਹੁਤ ਜ਼ਿਆਦਾ ਲੋੜ ਆ। ਬਸ ਤੁਸੀਂ ਪ੍ਰੇਅਰ ਕਰਦੇ ਰਹੋ ਕਿ ਮੰਮੀ ਚਲੋ ਚਾਰ ਪੰਜ ਸਾਲ ਚ, ਮੈਂ ਸਤਾਰਾਂ ਚ ਹਨਾ ਅਟੈਕ ਹੋਇਆ ਸੀ, ਸਤਾਰਾਂ ਤੋਂ ਬਾਅਦ ਬਹੁਤ ਰਿਕਵਰ ਕੀਤਾ।
ਲੋੜ। ਹਮ।
ਬਾਕੀ ਤੁਹਾਡੇ ਭੈਣ ਭਰਾਵਾਂ ਦਾ ਸਾਥ ਰਿਹਾ ਤੇ ਮਹਾਰਾਜ ਦੀ ਕਿਰਪਾ ਰਹੀ ਤੇ ਬਹੁਤ ਛੇਤੀ।
ਉਹ ਦਿਨ ਵੀ ਹੈਗੇ ਜਦੋਂ ਮੈਂ ਉੱਠ ਨਹੀਂ ਸੀ ਪਾਉਂਦੀ। ਹੁਣ ਮੈਂ ਚਲੋ ਆਪਣੇ ਆਪ ਨੂੰ ਬੜਾ ਠੀਕ ਫੀਲ ਕਰਨੀ ਆ ਤੇ ਭੈਣ ਭਰਾਵਾਂ ਦੀਆਂ ਸਾਰਿਆਂ ਦੀਆਂ ਦੁਆਵਾਂ ਕਰਕੇ ਮੈਂ ਉੱਠ ਕੇ ਬਹਿ ਜਾਂਦੀ ਆ। ਤੇ ਚਲੋ ਤੁਹਾਡੀ ਤੁਹਾਡੀਆਂ ਦੁਆਵਾਂ ਦੇ ਨਾਲ ਹੀ ਮੈਂ ਉੱਠੀ ਆ ਤੇ ਮੈਂ ਆਪਣੇ ਆਪ ਨੂੰ ਨਾ ਕੱਲ ਪਰਸੋਂ ਦਾ ਬਹੁਤ ਜ਼ਿਆਦਾ ਮਤਲਬ ਕਿ ਠੀਕ ਮਹਿਸੂਸ ਕਰਨ ਦੀ।
ਹਾਂ, ਮਤਲਬ ਬਹੁਤੇ ਮਤਲਬ ਇਹ ਈਵਨ ਕਿ ਲਾਹੌਰ ਪਾਕਿਸਤਾਨ ਤੋਂ ਵੀ ਮਤਲਬ ਇੱਕ ਕਮੈਂਟ ਆਇਆ ਕਿ ਆ ਮਤਲਬ ਹਨਾ, ਤੇ ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਹਮ।
ਤੇ ਬਾਕੀ ਇੱਕ ਮੀਨੂ ਜੀ ਕਰਕੇ ਆ, ਉਹ ਕਹਿੰਦਾ ਆਂਟੀ ਤੁਸੀਂ ਬੜੇ ਹਿੰਮਤ ਵਾਲੇ ਹੋ ਤੇ ਐਕਸਰਸਾਈਜ਼ ਹੱਥਾਂ ਪੈਰਾਂ ਦੀ ਕਰਿਆ ਕਰੋ ਤੇ ਪ੍ਰਮਾਤਮਾ ਤੁਹਾਨੂੰ ਬਿਲਕੁਲ ਠੀਕ ਕਰੂਗਾ। ਤੇ ਮੰਮੀ ਕਰਦੇ ਆ ਐਕਸ-
ਐਕਸਰਸਾਈਜ਼ ਮੈਂ ਜ- ਜਿੰਨੀ ਕੁ ਮੇਰੇ ਕੋਲ ਹੁੰਦੀ ਆ ਮੈਂ ਉਨੀ ਕੁ ਕਰਨੀ। ਸਵੇਰੇ ਉੱਠਣਾ, ਮੈਂ ਪੰਜ ਵਜੇ ਉੱਠਣੀ ਆ, ਲੱਤਾਂ ਬਾਹਾਂ ਜਿੰਨੀ ਕੁ ਮੇਰੇ ਕੋਲ ਬਹਿ ਕੇ ਹਿਲਦੀਆਂ ਮੈਂ ਉਨੀਆਂ ਕੁ ਮਤਲਬ ਕਿ ਹਿਲਾਉਂਦੀ ਆ। ਮੈਂ ਕਰਨੀ ਆ ਆਪਣੇ ਵੱਲੋਂ ਬੜੀ ਕੋਸ਼ਿਸ਼ ਕਿ ਮੈਂ ਠੀਕ ਹੋਣ ਦੀ ਤੇ ਅੱਗੋਂ ਜੋ ਮਾਲਕ ਨੂੰ ਮਨਜ਼ੂਰ ਹੈ।
ਹਮ, ਤੇ ਬਾਕੀ ਬਹੁਤੇ ਮੰਮੀ ਕਮੈਂਟ ਇਹ ਹੁੰਦੇ ਆ ਕਿ ਜੀਤੇ ਭਾਜੀ ਵਿਆਹ ਕਰ ਲਓ, ਵਿਆਹ ਕਰ ਲਓ। ਤੇ ਵਿਆਹ ਦੀ ਇੱਕ ਗੱਲ ਆ ਵੀ ਹਨਾ, ਤੇ ਉਹ ਵੀ
ਇਹ ਵਿਆਹ ਵੀ ਵੇਖੋ ਹੁਣ ਮੈਂ ਵੇਖਦੀ ਫਿਰਦੀ ਆ, ਮੈਂ ਅਹ, ਸਾਰੇ ਭੈਣ ਭਰਾਵਾਂ ਨੂੰ ਕਿਹਾ ਵੇਖਦੇ ਫਿਰਦੇ ਆ, ਕੋਈ ਚੰਗੀ ਪੜ੍ਹੀ ਲਿਖੀ ਕੁੜੀ ਲੱਭ ਜਾਵੇ ਤੇ ਮੈਂ ਇਸ ਸਾਲ ਦੇ ਵਿੱਚ ਵਿੱਚ ਮਤਲਬ ਕਰ ਦੇਣਾ ਦੋ ਚਾਰ ਮਹੀਨੇ ਵਿੱਚ।
ਹਾਂ, ਬਾਕੀ ਸਿਸਟਮ ਪਤਾ ਕੀ ਹੁੰਦਾ ਵਾ, ਇਹ ਹੁੰਦਾ ਵਾ ਵੀ ਮਤਲਬ ਮੈਂ ਸਿੱਧਾ ਸਿੰਪਲ ਜਿਹਾ ਮੁੰਡਾ, ਮੈਂ ਫਿਲਮਾਂ 'ਚ ਪਤਾ ਨਹੀਂ ਬੜਾ ਚਲਾਕ ਚੁਸਤ ਜਿਹਾ ਲੱਗਦਾ ਵਾ ਤੁਹਾਨੂੰ ਵੈਬ ਸੀਰੀਜ਼ ਦੇ ਵਿੱਚ, ਪਰ ਮੈਂ ਸਿੱਧਾ ਜਿਹਾ ਬੰਦਾ। ਮੈਂ ਕਹਿੰਦਾ ਵੀ ਚਲੋ ਹਨਾ ਅੱਜ ਦੀ ਡੇਟ ਦੇ ਵਿੱਚ ਚੰਗ ਮੈਨੂੰ ਲੱਗਦਾ, ਮੇਰਾ ਵਿਅਕਤੀਗਤ ਪੁਆਇੰਟ ਆ ਵੀ ਅੱਜ ਦੀ ਡੇਟ ਦੇ ਵਿੱਚ ਇੱਕ ਚੰਗਾ ਲਾਈਫ ਪਾਰਟਨਰ ਲੱਭਣਾ ਜਿਹੜਾ ਬਹੁਤ ਔਖਾ ਆ ਨਾ, ਕਿ ਡੇ ਬਾਈ ਡੇ ਆਪਾਂ ਜਦੋਂ ਕੋਈ ਚੀਜ਼ਾਂ ਸੁਣਦੇ ਆ ਤੇ ਬੰਦਾ ਨੈਗੇਟਿਵ ਹੋਈ ਜਾਂਦਾ।
ਹਾਂ।
ਮੈਂ ਕਹਿੰਦਾ ਕਿ ਘਰ ਚਲੋ ਕਰਨਾ ਤੇ ਘਰਦਿਆਂ ਨੇ ਜਿੱਦਾਂ ਦਾ ਵੀ ਹੋਏ, ਜੋ ਵੀ ਹੋਏ, ਪਰ ਇਹ ਆ ਵੀ ਜਿੱਦਾਂ ਦੇ ਆਪਾਂ ਸਾਦੇ ਜਿਹੇ ਆ, ਚਲੋ ਘਰਦਿਆਂ ਦੀ ਕੇਅਰ ਕਰਨ ਵਾਲਾ ਹੋਣਾ ਚਾਹੀਦਾ। ਹੁਣ ਜਿੱਦਾਂ ਮੈਂ ਆਇਆ ਵਾਂ ਨਾ, ਆਪ ਆ ਕੇ ਚਾਹ ਧਰੀ ਆ, ਹੁਣ ਘੰਟੇ ਬਾਅਦ ਆਪ ਹੀ ਸਾਰਾ ਕੰਮ ਕਰਨਾ, ਕੋਈ ਇਦਾਂ ਦਾ ਬੰਦਾ ਸਮਝੇ।
ਅੱਜ ਇਸ ਤਰ੍ਹਾਂ ਹੀ ਕੋਈ ਲਾਗੇ ਅਮ, ਜਨਾਨੀ ਹੋਵੇ, ਕੋਈ ਸੌ ਤੱਤਾ ਠੰਡਾ ਬਣਾ ਕੇ ਦਿੰਦੀ ਹੈ, ਆਉਂਦਿਆਂ ਦਰਵਾਜ਼ਾ ਖੋਲ੍ਹਦੀ ਹੈ। ਮੈਂ ਤਾਂ ਕੋਈ ਆਏ ਤੇ ਮੈਂ ਤੇ ਦਰਵਾਜ਼ਾ ਖੋਲ੍ਹਣ ਜੋਗੀ ਵੀ ਨਹੀਂ ਹੈਗੀ।
ਹੂੰ ਤੇ ਬਾਕੀ ਕਈ ਕਮੈਂਟ ਥੋੜੇ ਨਾ ਪਰਸਨਲ ਵੀ ਸੀ, ਤੇ ਜਾਂ ਇੱਕ ਮੈਡਮ ਨੇ ਕਿਹਾ ਕਿ ਆਂਟੀ ਨੂੰ weight ਵੂਟ ਲੋਸ ਕਰਨ ਵਾਸਤੇ, ਉਹਨਾਂ ਦਾ ਮੈਨੂੰ ਨਾਮ ਚੇਤਾ ਭੁੱਲ ਗਿਆ ਵਾ। ਇੱਕ ਆਪਣੇ ਭੈਣਾ ਸੰਧੂ ਗਰਲ ਕਰਕੇ, ਉਹਨਾਂ ਨੇ ਕਿਹਾ ਜੀਤਾ ਵੀਰ ਜੀ ਮੇਰੇ ਫੇਵਰੇਟ ਆ, ਸਾਰੇ ਵਲੋਗ ਆਂਟੀ ਮੈਂ ਤੁਹਾਡੇ ਦੇਖਦੀ ਆ ਤੇ ਲਵ you. ਤੇ ਮੰਮੀ ਵੀ ਤੁਹਾਨੂੰ
ਬਹੁਤ ਬਹੁਤ ਪਿਆਰ ਤੈਨੂੰ ਬੇਟਾ।
ਹਾਂ, ਤੇ ਇਹਨਾਂ ਬਾਰੇ ਕੁਝ ਹੋਰ ਸ਼ਬਦ ਤੇ ਜਿਹੜੇ ਚਾਨਣਾ ਪਾਓ, ਇਹ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਕਰਦੇ, ਬਹੁਤ ਕਮੈਂਟ ਕਰਦੇ।
ਜਦੋਂ ਕ- ਕਰਦੇ ਆ, ਮੈਂ ਵੀ ਬਹੁਤ ਜ਼ਿਆਦਾ ਖੁਸ਼ ਹੁੰਦੀ ਹਾਂ ਆਪਣੇ ਬੱਚਿਆਂ ਨੂੰ ਵੇਖ ਕੇ। ਜਦੋਂ ਮੈਂ ਇਹ ਅਹ, ਸੁਣਨੀ ਆ ਤੇ ਆਪ ਕਮੈਂਟ ਵੇਖਣੀ ਆ, ਪੜ੍ਹਨੀ ਆ, ਮੈਨੂੰ ਆਪਣੇ ਆਪ ਦੇ ਵਿੱਚ ਬੜੀ ਖੁਸ਼ੀ ਹੁੰਦੀ ਹੈ।
ਹੂੰ
ਮੈਂ ਕਹਿੰਦੀ ਚਲੋ ਜਿਹੜੇ ਮੈਨੂੰ ਕਮੈਂਟ ਕਰਦੇ ਨੇ ਉਹ ਵੀ ਰਾਜੀ ਰਹਿਣ, ਕਰਨ ਵਾਲੇ ਵੀ ਰਾਜੀ ਰਹਿਣ ਤੇ ਸੁਣਨ ਵਾਲੇ ਵੀ ਰਾਜੀ ਰਹਿਣ।
ਅੱਧੇ ਨਾਲੋਂ ਜ਼ਿਆਦਾ ਰਿਪਲਾਈ ਕੱਲ ਜਿਹੜੇ ਅੱਧੇ ਨਾਲੋਂ ਜ਼ਿਆਦਾ ਰਿਪਲਾਈ ਜਿਹੜੇ ਆ ਵੀ ਮੰਮੀ ਨੇ ਕੀਤੇ ਆ, ਤੁਸੀਂ ਹਿਸਾਬ ਲਾ ਲਓ। ਤੇ ਬਾਕੀ ਇਹ ਆ ਵੀ ਵਾਹਿਗੁਰੂ ਕਿਰਪਾ ਕਰਨ ਤੇ ਆਪਾਂ ਛੇਤੀ ਰਿਕਵਰ ਹੋ ਕੇ ਵਧੀਆ ਵਧੀਆ ਵਲੋਗ ਲੈ ਕੇ ਤੁਹਾਡੇ ਵਾਸਤੇ ਆਵਾਂਗੇ। ਬਾਕੀ ਇਹ ਆ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਮੈਨੂੰ ਵੈਬ ਸੀਰੀਜ਼ ਦੇ ਵਿੱਚ ਦੇ ਰਹੇ ਹੋ। ਕੱਲ ਮੈਂ ਨਾਲੇ ਪੁੱਛਿਆ ਕਿ ਤੁਹਾਡਾ ਫੇਵਰੇਟ ਕੌਣ ਆ, ਤੇ ਅਹ ਸਾਰਿਆਂ ਨੇ ਕਿਹਾ ਕਿ ਜੀਤਾ ਭਾਜੀ ਸਾਡੇ ਫੇਵਰੇਟ ਆ, ਜੀਤਾ ਭਾਜੀ ਸਾਡੇ ਫੇਵਰੇਟ ਆ। ਤੇ ਮੇਰੇ ਹਿਸਾਬ ਨਾਲ ਉਹ ਭਰਿਆ ਪਿਆ ਦਾ ਵਾ ਸਾਰਾ ਆ, ਮੈਂ ਇਹਦੇ ਚ ਵੇਖਦਾ ਪਿਆ, ਸਾਰੇ ਕਮੈਂਟ ਪੜ੍ਹੇ ਆ ਵੀ ਜੀਤਾ ਭਾਜੀ ਸਾਡਾ ਫੇਵਰੇਟ ਆ, ਜੀਤਾ ਫੇਵਰੇਟ ਆ, ਤੇ ਬੜਾ ਵਧੀਆ।
ਉਹਦਾ ਕੱਲ ਮੈਂ ਤੁਹਾਨੂੰ ਆਪਣਾ ਦੁੱਖ ਦੱਸਿਆ, ਮੈਂ ਆਪਣੇ ਆਪ ਦੇ ਵਿੱਚ ਬੜਾ ਮਹਿਸੂਸ ਕੀਤਾ। ਬਾਅਦ ਚੋਂ ਮੈਨੂੰ ਆਪਣੇ ਆਪ ਦੇ ਵਿੱਚ ਨਾ ਬੜਾ ਫੀਲ ਜਿਹਾ ਹੋਇਆ ਵੀ ਚਲੋ ਮੈਨੂੰ ਦੱਸਣਾ ਨਹੀਂ ਚਾਹੀਦਾ, ਚੱਲ ਪਰ ਨਹੀਂ, ਜਿਹੜੇ ਧੀਆਂ ਪੁੱਤ ਭੈਣ ਭਰਾ ਬਣੇ ਉਹਨਾਂ ਨੂੰ ਦੱਸਣਾ ਚਾਹੀਦਾ ਆਪਣੇ ਦੁੱਖ ਵੀ ਵੀ ਮੇਰੇ ਨਾਲ ਆਹ ਕੁਛ ਹੋਇਆ। ਤੇ ਇਹੋ ਜਿਹੀ ਮੇਰੀ ਹਾਲਤ ਸੀ ਕਿ ਮੈਂ ਉੱਠ ਨਹੀਂ ਸੀ ਸਕਦੀ, ਪਰ ਇਹ ਜੀਤੇ ਦੀ ਤੇ ਜੀਤੇ ਦੇ ਪਿਓ ਦੀ ਮਿਹਰਬਾਨੀ ਹੈ ਜਿਹਨੇ ਮੈਨੂੰ ਇੱਥੋਂ ਤੱਕ ਲਿਆਂਦਾ, ਨਹੀਂ ਤੇ ਮੈਂ ਇੰਨੇ ਜੋਗੀ ਨਹੀਂ ਸੀ ਹੈਗੀ।
ਤੇ
ਆਵਾਜ਼ ਬਿਲਕੁਲ ਬੰਦ ਹੋ ਗਈ ਸੀ, ਮੈਂ ਗੱਲ ਨਹੀਂ ਸੀ ਕਰ ਸਕਦੀ।
ਈਵਨ ਕਿ ਮੰਮੀ ਨਾ ਲਿਖ ਕੇ ਗੱਲ ਕਰਦੇ ਹੁੰਦੇ ਸੀ, ਮਤਲਬ ਮਤਲਬ ਹੱਥ ਨਹੀਂ ਚੱਲਦਾ ਬਟ ਥੋੜਾ ਬਹੁਤਾ ਜਿੱਦਾਂ ਵੀ ਲਿਖਿਆ ਜਾਂਦਾ ਸੀ ਜਾਂ ਕੁਝ ਵੀ ਹੈ ਨਾ, ਮਤਲਬ ਬੜੀ ਮੁਸ਼ਕਲ ਸਮਝਾਉਂਦੇ ਹੁੰਦੇ ਸੀ ਇਸ਼ਾਰਿਆਂ ਇਸ਼ੂਰਿਆਂ ਨਾਲ। ਤੇ ਬਟ ਇਹ ਆ ਵੀ ਚਲੋ ਬਹੁਤ ਜ਼ਿਆਦਾ ਕਿਰਪਾ ਹੋਈ।
ਪਰ ਇਹ ਜੀਤੇ ਨੇ ਤੇ ਇੰਨਾ ਕੁ ਦੁੱਖ ਵੇਖਿਆ, ਮੈਂ ਹੁਣ ਇਹ ਕਹਿੰਦੀ ਜੀਵਨ ਸਾਥੀ ਇਹਨੂੰ ਮਹਾਰਾਜ ਕੋਈ ਚੰਗਾ ਦੇ ਦੇਵੇ ਤੇ ਚਲੋ ਜ- ਨਹੀਂ ਚਲੋ ਭਲਾ ਵੀ ਹੋਏ, ਅਕਸਰ ਤੇ ਕਰਨਾ ਹੀ ਹੈ ਨਾ।
ਉਹ ਤੁਹਾਡਾ ਭਲਾ ਜੇ। ਇਹ ਇਹ ਮਤਲਬ ਜ਼ਿਆਦਾ ਹੋ ਗਿਆ ਥੋੜਾ ਹੈ।
ਅਹ ਨਹੀਂ ਨਹੀਂ ਜ਼ਿਆਦਾ ਕਿਉਂ ਹੋ ਗਿਆ, ਜੋ ਹੁਣ ਕਰਨਾ ਤੇ ਕਰਨਾ ਹੀ ਆ।
ਤੇ ਬਾਕੀ ਇੱਕ ਕਮੈਂਟ ਹੋਰ ਆਇਆ ਕਿ ਤੁਹਾਡੇ ਫਾਦਰ ਸਾਹਿਬ ਕੀ ਕਰਦੇ ਆ। ਆਪਣੀ ਹੈਗੀ ਆ ਧਾਰੀਵਾਲ ਸ਼ਹਿਰ ਦੇ ਵਿੱਚ ਮੋਬਾਈਲਾਂ ਦੀ ਸ਼ਾਪ, ਜਿਹੜੀ ਕਿ ਬ੍ਰਦਰ ਕਰਦਾ ਤੇ ਆਪਾਂ ਵੀ ਉੱਥੇ ਤੇ ਬਹਿ ਜੀਦਾ। ਤੇ ਬਾਕੀ ਆਪਣਾ ਇੱਕ ਕਾਰ ਰੈਂਟਲ ਦਾ ਬਿਜ਼ਨਸ, ਕਿ ਆਪਾਂ ਟੈਕਸੀ ਵਗੈਰਾ ਭੇਜਦੇ ਆ ਨਾ, ਸਾਡਾ ਟੈਕਸੀਆਂ ਦਾ ਬਿਜ਼ਨਸ ਆ, ਗੱਡੀਆਂ ਰੱਖੀਆਂ ਨੇ ਤੇ ਥੋੜੀਆਂ ਮਤਲਬ ਇਹ ਇਹ ਦੋ ਆਪਣੀਆਂ ਤੇ ਬਾਕੀ ਸਾਰਾ ਬਾਹਰ ਤਾਮ ਜਾਮ ਜਿਹਾ, ਤੇ ਇਹ ਆ ਵੀ ਗੱਡੀਆਂ ਵਿਆਹਾਂ ਵਿਊਹਾਂ ਤੇ ਭੇਜੀ ਦੀਆਂ, ਉਹ ਸਾਡਾ ਆਪਣਾ ਪਰਸਨਲ ਕੰਮ ਆ। ਤੇ ਬਾਕੀ ਐਕਟਿੰਗ ਤੇ ਤੁਸੀਂ ਮੈਨੂੰ ਵੇਖਦੇ ਹੀ ਜੇ, ਤੇ ਬਾਕੀ ਆ ਹੁਣ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਕਹਿਣ ਕਰਕੇ ਮੈਂ ਇੱਕ ਚੈਨਲ ਸ਼ੁਰੂ ਕੀਤਾ ਵਾ, ਤੇ ਤੁਸੀਂ ਇਹਨੂੰ ਰੱਜ ਕੇ ਪਿਆਰ ਦਿਓ ਤੇਰਾ ਤੇ ਫਿਰ ਆਪਾਂ
ਇਹਨੂੰ ਬਹੁਤ ਬਹੁਤ ਪਿਆਰ ਦਿਓ ਬਸ। ਜੀਤੇ ਨੂੰ ਆਪਣੇ ਜੇ ਜੀਤੇ ਨੂੰ ਆਪਣਾ ਪੁੱਤ, ਭਰਾ, ਵੀਰ ਸਮਝਦੇ ਤੇ ਇਹਨੂੰ ਡੋਲਣ ਨਾ ਦਿਓ, ਉਹਨੂੰ ਰੱਜ ਕੇ ਪਿਆਰ ਦਿਓ ਤੇ ਚੈਨਲ ਨੂੰ ਦਵਾ ਦਵਾ ਦਾ ਗਲੋ ਕਰਾ ਦਿਓ।
ਹੂੰ ਹਾਂ, ਤੇ ਬਾਕੀ ਇਹ ਆ ਵੀ ਡੇ ਬਾਈ ਡੇ ਜਦੋਂ ਜੋ ਜੋ ਆਪਾਂ ਗਰੋ ਹੁੰਦੇ ਜਾਵਾਂਗੇ, ਫੈਮਿਲੀ ਵੀ ਗਰੋ ਹੁੰਦੀ ਜਾਏਗੀ ਜਿਉਂ ਜਿਉਂ। ਫਿਰ ਆਪਾਂ ਕੋਸ਼ਿਸ਼ ਕਰਾਂਗੇ ਕਿ ਜੇ ਤੁਸੀਂ ਵੈਬ ਸੀਰੀਜ਼ ਦੇਖਣੀ ਆ ਤੇ ਆਪਾਂ ਕਦੀ ਕਦੀ ਹੁਣੇ ਨਹੀਂ, ਕਦੀ ਲਾਈਫ 'ਚ ਜੇ ਸਾਡੇ ਕੋਲ ਕਰੈਕਟਰ, ਮਤਲਬ ਘਰ ਦੇ ਕਰੈਕਟਰ, ਤੁਸੀਂ ਸਮਝ ਹੀ ਗਏ ਮੈਂ ਕੀ ਕਹਿਣਾ ਚਾਹੁੰਦਾ ਵਾਂ, ਤੇ ਫਿਰ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਕੋਈ ਇਦਾਂ ਦਾ ਬਣਾਈਏ, ਹਨਾ।
ਹਾਂ ਹਾਂ।
ਤੇ ਬਾਕੀ ਅੱਜ ਦਾ ਵਲੋਗ ਬਹਿ ਕੇ ਹੀ ਸੀਗਾ। ਆਪਾਂ ਤੁਹਾਨੂੰ ਦੱਸਿਆ ਜਿੱਦਾਂ ਮੰਮੀ ਚੱਲ ਫਿਰ ਨਹੀਂ ਸਕਦੇ, ਕੋਸ਼ਿਸ਼ ਕਰੀ ਆ ਵੀ ਬਹਿ ਕੇ ਜਿੰਨਾ ਵਲੋਗ ਬਣਾਇਆ ਜਾਵੇ ਵਧੀਆ ਤਰ੍ਹਾਂ ਨਾ, ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਜਾਵੇ। ਤੇ ਬਾਕੀ ਇਹ ਆ ਵੀ ਤੁਸੀਂ ਜੁੜੇ ਰਹੋ ਭੈਣ ਭਰਾ ਸਾਰੇ ਮੇਰੇ ਨਾਲ। ਐਕਟਿੰਗ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਉੱਥੇ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਇੱਥੇ ਵੀ ਉਦਾਂ ਹੀ ਮੇਰੇ ਨਾਲ ਪਿਆਰ ਬਣਾਈ ਰੱਖੋ। ਤੇ ਆਪਾਂ ਵਧੀਆ ਤੁਹਾਡੇ ਲਈ ਇਹ ਕਿਰਦਾਰ ਜਿਹੜੇ ਤੁਸੀਂ ਮੇਰਾ ਉਹਦੇ ਚ ਵੇਖਦੇ ਪਏ ਜੇ ਅਹ ਲਾਵਾਂ ਫੇਰੇ ਟੂ ਚ ਔਰ ਵਕਤ ਦੀ ਮਾਰ ਚ ਵੇਖਦੇ ਪਏ ਜੇ, ਦੋਵੇਂ ਕਰੈਕਟਰ ਮੈਂ ਕੋਸ਼ਿਸ਼ ਕਰਦਾ ਪਿਆ ਕਿ ਬਹੁਤ ਵਧੀਆ ਬਣਾਵਾਂ ਕਿ ਉਹਦੇ ਚ ਡਰਾਮਾ ਵੀ ਹੋਵੇ, ਉਹਦੇ ਚ ਇਮੋਸ਼ਨਸ ਵੀ ਹੋਣ, ਉਹ ਚ ਹਰ ਤਰੀਕੇ ਦਾ ਜ਼ੋਨ ਹੋਵੇ ਤੇ ਵਧੀਆ ਚੀਜ਼ ਬਣੇ, ਹਨਾ। ਤੇ ਬਾਕੀ ਜੁੜੇ ਰਹੋ ਤੁਸੀਂ ਅਹ ਜੀਤੇ ਦੇ ਵਲੌਗ ਦੇ ਨਾਲ। ਤੇ ਅੱਜ ਇਹ ਛੋਟੀ ਜੀ ਵੀਡੀਓ ਸੀਗੀ ਤੇ ਮੈਂ ਕਿਉਂਕਿ ਜਸਟ ਹੁਣੇ ਆਇਆ ਵਾਂ ਤੇ ਬਾਅਦ ਛੋਟੀ ਜੀ ਵੀਡੀਓ ਸੀ। ਤੇ ਮੰਮੀ, ਹੋਰ ਭੈਣ ਭਰਾਵਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹੋਰ ਬਸ ਮੈਂ ਇਹ ਕਹਿੰਦੀ ਜਿੰਦੇ ਵੱਸਦੇ ਰਹੋ, ਜਿਹੜੇ ਤੁਹਾਨੂੰ ਅਮ, ਸਾਡੀਆਂ ਸੁੱਖ ਮੰਗਦੇ ਹੋ, ਤੁਸੀਂ ਵੀ ਜਿੰਦੇ ਵੱਸਦੇ ਰਹੋ।
ਹਾਂ,
ਬਸ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ
ਅੱਛਾ, ਜੀਤੇ ਦੀ ਫੈਮਿਲੀ ਨੂੰ ਪਿਆਰ ਕਰਨ ਵਾਲੇ ਰੈੱਡ ਹਾਰਟ ਨਾ ਲਾਲ ਕਲਰ ਦਾ ਦਿਲ ਭੇਜ ਕੇ ਤੇ ਅੱਜ ਲਾਲ ਅੱਜ ਲਾਲੋ ਲਾਲ ਕਰ ਦਿਓ ਕਮੈਂਟ ਚ, ਉਹਨਾਂ ਨਾਲੇ ਵਧੀਆ ਅਹ ਮਤਲਬ ਦੱਸ ਦਿਓ ਤੇ ਮੰਮੀ ਨੂੰ ਥੋੜਾ ਹੋਰ ਪੋਜ਼ਿਟਿਵ ਕਰ ਦਿਓ, ਹੋਰ ਵਧੀਆ ਮਤਲਬ ਗੱਲਾਂ ਕਰਕੇ ਮੰਮੀ ਨੂੰ ਪੋਜ਼ਿਟਿਵ ਕਰ ਦਿਓ ਵੀ ਅੱਗੇ ਤੋਂ ਮੰਮੀ ਤਿਆਰ ਹੀ ਰਹਿਣ ਮੇਰੇ ਆਉਂਦੇ ਨੂੰ ਵਲੌਗ ਬਣਾਉਣ ਵਾਸਤੇ।
ਬਾਬਾ ਬਾਹ ਕਰ ਦਿਓ।
ਤੇ ਬਸ ਅੱਜ ਇੰਨੀ ਕੁ ਵੀਡੀਓ ਸੀਗੀ, ਤੁਹਾਨੂੰ ਬੋਰ ਨਾ ਕਰਦੇ ਹੋਏ ਤੇ ਆਪਾਂ ਇੱਥੇ ਕਰਦੇ ਆਂ ਆਪਾਂ ਵਲੌਗ the and, ਤੇ ਪਰਸੋਂ ਆਪਾਂ ਘੈਂਟ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ।
ਹਮ।
ਮੰਮੀ, ਕਰ ਦੋ ਫਿਰ ਬਾਏ ਬਾਏ।
ਬਾਏ ਬਾਏ ਜੀ, ਨਮਸਕਾਰ ਜੀ।
ਹਾਂਜੀ, ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਕੇਮ ਛੋ ਸਾਰੇ ਭੈਣ ਭਰਾਵਾਂ ਨੂੰ।
ਆਰਾ ਜੀ ਰੋ ਸਾਰੇ।
ਤੇ ਮਿਲਦੇ ਆ ਤੁਹਾਨੂੰ ਆਪਣਾ ਅਗਲੇ ਵਲੌਗ ਦੇ ਵਿੱਚ ਕੱਲ ਵਾਲੇ 'ਚ। ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਜੀਤਾ ਜੀਤਾ ਉਧਰ ਵੀ ਕਰਾ ਦਿਓ ਤੇ ਇਧਰ ਵੀ ਕਰਾ ਦਿਓ।
ਹਾਂ, ਵਲੋਗ ਚ ਵੀ ਕਰਾ ਦਿਓ।
ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।